ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਹੋ ਸਾਰੇ? ਉਮੀਦ ਕਰਨਾ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ। ਅੱਜ ਹੀ ਅਸੀਂ ਪਾਕਿਸਤਾਨੀਆਂ ਕੋਲੋਂ ਪੁੱਛਾਂਗੇ ਕਿ ਸਿੱਖ ਸਰਦਾਰ ਦਾ ਲਫ਼ਜ਼ ਸੁਣ ਕੇ ਉਹਨਾਂ ਦੇ ਮਾਈਂਡ ਦੇ ਵਿੱਚ ਕੀ ਆਂਦਾ ਹੈ ਸਾਰਿਆਂ ਤੋਂ ਪਹਿਲਾ ਲਫ਼ਜ਼। ਤੇ ਚੱਲਦੇ ਆਂ, ਪੁੱਛਦੇ ਆਂ ਪਾਕਿਸਤਾਨੀਆਂ ਕੋਲੋਂ। ਕੀ ਹਾਲ ਚਾਲ ਹੈ? ਠੀਕ ਠਾਕ। ਐਸੇ ਤੁਸੀਂ ਦੱਸੋ ਕਿ ਸਿੱਖ ਸਰਦਾਰ ਦਾ ਜਦੋਂ ਲਫ਼ਜ਼ ਤੁਸੀਂ ਸੁਣਦੇ ਹੋ ਤੇ ਤੁਹਾਡੇ ਦਿਮਾਗ ਦੇ ਵਿੱਚ ਪਹਿਲਾ ਲਫ਼ਜ਼ ਕੀ ਆਂਦਾ ਹੈ? ਕੀ ਚੀਜ਼ ਆਂਦੀ ਹੈ?
ਜੱਟ।
ਕੀ?
ਜੱਟ।
ਜੱਟ ਆਂਦੇ ਨੇ। ਸਰਦਾਰ ਲਾਈਕ ਲੱਗਦਾ ਨਾ ਕੋਈ ਉੱਚਾ ਬੰਦਾ, ਉੱਚਾ ਕੀ ਕੱਦ ਵਾਲਾ ਬੰਦਾ ਹੋਏਗਾ, ਹੈ ਨਾ?
ਜੱਟ ਆਂਦੇ ਨੇ, ਦੂਜੇ ਕਹਿ ਲਓ ਦਾੜ੍ਹੀਆਂ ਮੁੱਛਾਂ ਆਂਦੀਆਂ ਨੇ, ਪੱਗਾਂ ਆਂਦੀਆਂ ਨੇ।
ਓਕੇ, ਓਕੇ, ਵਧੀਆ ਹੋ ਗਿਆ। ਚਲੋ ਠੀਕ ਹੈ, ਸ਼ੁਕਰੀਆ। ਅਸਲਾਮ ਅਲੈਕੁਮ।
ਵਾਲੇਕੁਮ ਅੱਸਲਾਮ।
ਕੀ ਹਾਲ ਚਾਲ ਹੈ?
ਠੀਕ ਹੈ, ਆਪ ਸੁਣਾਏਂ।
ਠੀਕ ਠਾਕ। ਇਹ ਤੁਸੀਂ ਦੱਸੋ ਕਿ ਜਦੋਂ ਤੁਸੀਂ ਸਿੱਖ ਸਰਦਾਰ ਦਾ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਮਾਈਂਡ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਂਦਾ ਹੈ?
ਮੈਂ ਜੱਟ ਔਰ ਪੰਜਾਬ ਦੋ ਚੀਜ਼ੇਂ ਆਤੀ ਹੈਂ, ਔਰ ਕਿਆ?
ਤੇ ਕੀ ਕਹੋਗੇ ਸਿੱਖਾਂ ਬਾਰੇ ਚ? ਕੀ ਕਿੰਜ ਦੇ ਲੱਗਦੇ ਨੇ ਤੁਹਾਨੂੰ?
ਬਿਲਕੁਲ ਸਾਡੇ ਵਰਗੇ ਹੀ ਨਾ, ਬਸ ਮਜ਼ਹਬ ਹੀ ਫਰਕ ਹੈ।
ਹਾਂ, ਠੀਕ ਹੋ?
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਅਭੀ ਠੀਕ ਹੋ ਗਿਆ।
ਅੱਛਾ, ਇੱਥੇ ਤੁਸੀਂ ਦੱਸੋ ਕਿ ਸਿੱਖਾਂ ਸਰਦਾਰਾਂ ਦਾ ਜਦੋਂ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਮਾਈਂਡ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਂਦਾ ਹੈ? ਐਨੀਥਿੰਗ।
ਉਹ ਸ਼ਰਾਬ ਪੀ ਕੇ ਬਹਾਦਰ ਬਣਦੇ ਨੇ, ਬਹਾਦਰ ਮੁਸਲਮਾਨ ਹੀ ਹੈ।
ਅਸਲਾਮ ਅਲੈਕੁਮ।
ਵਾਲੇਕੁਮ ਅੱਸਲਾਮ।
ਕੀ ਹਾਲ ਚਾਲ ਹੈ? ਅੱਛਾ, ਇੱਥੇ ਤੁਸੀਂ ਦੱਸੋ ਕਿ ਜਦੋਂ ਸਿੱਖਾਂ ਸਰਦਾਰਾਂ ਦਾ ਵਰਡ ਤੁਸੀਂ ਸੁਣਦੇ ਹੋ ਤੇ ਤੁਹਾਡੇ ਮਾਈਂਡ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਂਦਾ ਹੈ?
ਸਿੱਖਾਂ ਦਾ?
ਜੀ।
ਸਿੱਖਾਂ ਦੇ ਨਾਲ ਸਾਨੂੰ ਬੜਾ ਪਿਆਰ ਹੈ, ਕਿਉਂਕਿ ਸਾਡੇ ਉਹ ਪੁਰਾਣੇ ਜਿਹੜੇ ਆਬਾਓ ਅਜਦਾਦ ਨੇ ਨਾ, ਉਹਨਾਂ ਦੇ ਮਿਲਣ ਵਾਲੇ ਨੇ, ਤੇ ਉਹਨਾਂ ਦੇ ਨਾਲ ਸਾਨੂੰ ਜ਼ਿਆਦਾ ਪਿਆਰ ਹੈ।
ਹਾਂ, ਤੇ ਸਿੱਖ ਯਾਤਰੀ ਜਦੋਂ ਇੱਥੇ ਆਂਦੇ ਨੇ ਕਦੇ
ਬਹੁਤ ਖੁਸ਼ੀ ਹੁੰਦੀ ਹੈ ਸਾਨੂੰ, ਬਹੁਤ ਖੁਸ਼ੀ ਹੁੰਦੀ ਸਾਨੂੰ।
Thank you. ਕੀ ਹਾਲ ਚਾਲ ਹੈ?
ਅਲਹਮਦੁਲਿਲਾ।
ਅੱਛਾ, ਇੱਥੇ ਤੁਸੀਂ ਦੱਸੋ ਕਿ ਸਿੱਖਾਂ ਸਰਦਾਰਾਂ ਦਾ ਜਦੋਂ ਤੁਸੀਂ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਮਾਈਂਡ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਂਦਾ?
ਸਿੱਖਾਂ?
ਸਿੱਖਾਂ ਸਰਦਾਰਾਂ ਦਾ ਲਫ਼ਜ਼ ਸੁਣਦੇ ਹੋ ਤੇ ਕੀ ਆਂਦਾ ਮਾਈਂਡ ਵਿੱਚ ਸਾਰਿਆਂ ਤੋਂ ਪਹਿਲਾਂ?
ਨਹੀਂ ਸਰ।
ਕੋਈ ਵੀ ਇੱਕ ਚੀਜ਼ ਹੁੰਦੀ ਹੈ ਨਾ ਕਿ ਲਾਈਕ ਆਓ, ਇਹੋ ਜਿਹੇ ਲੋਕ ਨੇ।
ਸਿੱਖਾਂ ਦੇ ਬਾਰੇ?
ਹਾਂ।
ਮੁਹੱਬਤ ਆਂਦੀ, ਹੋਰ ਕੀ ਆਣਾ ਸਰ?
ਹਾਂ, ਬਹੁਤ ਵਧੀਆ, ਤੇ ਤੁਹਾਡੇ ਮਾਈਂਡ 'ਚ ਮੁਹੱਬਤ ਆਂਦੀ ਹੈ।
ਬਿਲਕੁਲ, ਮੁਹੱਬਤ ਹੈ।
ਹੋਰ ਕੀ ਕਹੋਗੇ?
ਜੀ?
ਹੋਰ ਕੀ ਕਹੋਗੇ ਸਿੱਖਾਂ ਬਾਰੇ?
ਬਸ ਹਮਾਰੇ ਭਾਈ ਨੇ।
Thank you. ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਠੀਕ।
ਅੱਛਾ, ਇਹ ਤੇ ਤੁਸੀਂ ਦੱਸੋ ਕਿ ਸਿੱਖਾਂ ਸਰਦਾਰਾਂ ਦਾ ਵਰਡ ਸੁਣ ਕੇ ਤੁਹਾਡੇ ਮਾਈਂਡ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਂਦਾ ਹੈ? ਸਿੱਖਾਂ ਸਰਦਾਰਾਂ ਦੇ ਬਾਰੇ ਚ ਕੀ ਮਾਈਂਡ?
ਮੈਨੂੰ ਕੀ
ਕੁਝ ਵੀ ਨਹੀਂ ਪਤਾ ਤੁਹਾਨੂੰ? ਚਲੋ ਠੀਕ ਹੈ, thank you. ਅਸਲਾਮ ਅਲੈਕੁਮ।
ਵਾਲੇਕੁਮ ਅੱਸਲਾਮ।
ਕੀ ਹਾਲ ਚਾਲ ਹੈ?
ਮੈਂ ਠੀਕ, ਆਪ ਸੁਣਾਏਂ?
ਹਾਂ, ਠੀਕ ਠਾਕ। ਅੱਛਾ, ਤੁਸੀਂ ਦੱਸੋ ਕਿ ਤੁਹਾਡੇ ਮਾਈਂਡ ਦੇ ਵਿੱਚ ਸਿੱਖਾਂ ਸਰਦਾਰਾਂ ਦਾ ਲਫ਼ਜ਼ ਸੁਣ ਕੇ ਸਾਰਿਆਂ ਤੋਂ ਪਹਿਲਾਂ ਕੀ ਆਂਦਾ ਹੈ?
ਮੇਰੇ ਮਾਈਂਡ में ਕੁਛ ਨਹੀਂ ਆਤਾ।
ਕੁਛ ਨਹੀਂ ਆਂਦਾ? ਕੁਛ ਤੇ ਆਂਦਾ ਹੋਏਗਾ।
ਸਮਝ ਵੀ ਨਹੀਂ ਆਤੀ ਕਿਆ।
ਇੱਕ ਮਾਈਂਡ ਦੇ ਵਿੱਚ ਇੱਕ ਪਿਕਚਰ ਆ ਜਾਂਦੀ ਹੈ ਕਿ ਅੱਛਾ, ਇਹੋ ਜਿਹਾ ਬੰਦਾ ਕੋਈ।
ਸਿੱਖ ਵਾਲੋਂ کی بات کر رہے ہیں تو میرے مائنڈ میں یہ آتا ہے، پگڑی وغیرہ پہنتے ہیں، Punjabi लोग होते हैं, दाढ़ी वगैरह रखी होती है।
ਹਾਂ, ਵਧੀਆ, thank you so much. ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ?
ਠੀਕ।
ਅੱਛਾ, ਇੱਥੇ ਤੁਸੀਂ ਦੱਸੋ, ਤੁਹਾਡੇ ਮਾਈਂਡ ਦੇ ਵਿੱਚ ਕੀ ਆਉਂਦਾ ਹੈ ਜਦੋਂ ਤੁਸੀਂ ਸਿੱਖ ਸਰਦਾਰ ਦਾ ਲਫ਼ਜ਼ ਸੁਣਦੇ ਹੋ?
हमारे माइंड में ये आता है कि वो बहुत अच्छे हैं, उनकी खुराक बहुत अच्छी है, उनका जो गाँव वगैरह होता है वो बड़ा अच्छा होता है। वो देसी वगैरह घी खाते हैं, जो उनकी वो खुराक वगैरह होती है, जो वो अपनी जिस्म को वो रखते हैं, तो इसलिए हमें बहुत अच्छा लगता है देख के।
ਵਧੀਆ ਜੀ, thank you so much. ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਅੱਲਾਹ ਦਾ ਸ਼ੁਕਰ, ਤੁਸੀਂ ਸੁਣਾਓ?
ਠੀਕ ਠਾਕ। ਅੱਛਾ, ਤੁਸੀਂ ਦੱਸੋ ਕਿ ਸਿੱਖਾਂ ਸਰਦਾਰਾਂ ਦਾ ਲਫ਼ਜ਼ ਸੁਣ ਕੇ ਤੁਹਾਡੇ ਮਾਈਂਡ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਉਂਦਾ ਹੈ?
ਸਿੱਖਾਂ ਸਰਦਾਰਾਂ ਦਾ?
ਸਿੱਖਾਂ ਸਰਦਾਰਾਂ ਦਾ।
ਸਿੱਖਾਂ ਸਰਦਾਰਾਂ ਦਾ?
ਜੀ, ਸਿੱਖ ਸਰਦਾਰ ਦਾ ਲਫ਼ਜ਼ ਸੁਣਿਆ ਤੁਸੀਂ ਤੇ ਮਾਈਂਡ 'ਚ ਫੌਰਨ ਕੁਝ ਆਉਂਦਾ ਹੈ ਨਾ?
ਕਾਮੇਡੀ।
ਕਾਮੇਡੀ ਆਉਂਦੀ ਹੈ? ਵਧੀਆ, ਹਾਂ, ਉਹ ਬਹੁਤ ਜ਼ਿਆਦਾ ਲਾਈਕ ਉਹਨਾਂ ਤੇ ਲਤੀਫੇ ਵੀ ਨੇ ਉਹ ਜੀ।
ਮੂਵੀਜ਼ ਵਗੈਰਾ ਵੀ ਉਹਨਾਂ ਦੀਆਂ ਕਾਫੀ ਨੇ ਦੀਆਂ।
ਉਹਦੇ ਇਲਾਵਾ ਤੁਹਾਨੂੰ ਕੀ ਆਉਂਦਾ? ਮੂਵੀ ਕਿਹੜੀ ਆਉਂਦੀ ਹੈ?
ਮੇਰਾ ਤੇ ਫੇਵਰੇਟ ਦਿਲਜੀਤ ਦੋਸਾਂਝ ਹੈ। ਉਹਦੀ ਕਾਫੀ ਮੂਵੀਜ਼ ਆਉਂਦੀਆਂ ਨੇ।
ਵਧੀਆ ਵਧੀਆ, ਦਿਲਜੀਤ ਦੇ ਅਸੀਂ ਵੀ ਬਹੁਤ ਫੈਨ ਹਾਂ। ਬਹੁਤ ਵਧੀਆ ਹੋ ਗਿਆ, thank you so much. ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਜੀ, ਠੀਕ ਠਾਕ।
ਅੱਛਾ, ਤੁਸੀਂ ਦੱਸੋ, ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕਿਹੜਾ ਲਫ਼ਜ਼ ਆਉਂਦਾ ਜਦੋਂ ਤੁਸੀਂ ਸਿੱਖ ਸਰਦਾਰ ਦਾ ਲਫ਼ਜ਼ ਸੁਣਦੇ ਹੋ?
ਮੈਨੂੰ ਜਨਾਬ ਉਹਨਾਂ ਦੀ ਪੱਗ ਜ਼ਿਹਨ ਚ ਆਉਂਦੀ ਬਸ।
Okay okay.
ਜਿਹੜੀ ਉਹ ਪਗੜੀ ਬੰਨ੍ਹਦੇ ਨੇ।
ਹੋਰ ਕੀ ਜਾਣਦੇ ਹੋ ਤੁਸੀਂ ਸਿੱਖਾਂ ਦੇ ਬਾਰੇ ਚ? ਕੋਈ ਇੱਕ ਚੀਜ਼ ਹੁੰਦੀ ਹੈ।
ਸਿੱਖਾਂ ਦਾ ਬਸ ਸਿੱਧੂ ਮੂਸੇਵਾਲਾ ਯਾਦ ਆਉਂਦਾ।
ਹਾਂ, ਸਿੱਧੂ ਮੂਸੇਵਾਲੇ ਦੇ ਸਾਨੂੰ ਬਹੁਤ ਯਾਦ ਆਉਂਦਾ, ਬਹੁਤ ਵੱਡੇ ਫੈਨ ਆ ਅਸੀਂ ਵੀ। ਤੇ ਬਹੁਤ ਵਧੀਆ, thank you so much.
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਅਲਹਮਦੁਲਿੱਲਾਹ, ਠੀਕ ਠਾਕ।
ਇੱਥੇ ਜੀ ਇੱਕ ਸਵਾਲ ਹੈ ਕਿ ਸਿੱਖ ਸਰਦਾਰ ਦਾ ਜਦੋਂ ਤੁਸੀਂ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਦਿਮਾਗ ਵਿੱਚ ਸਾਰਿਆਂ ਤੋਂ ਪਹਿਲਾ ਲਫ਼ਜ਼ ਕੀ ਆਉਂਦਾ ਹੈ?
Sikh Sardar ਕੋ ਦਿਲਜੀਤ।
ਦਿਲਜੀਤ ਦੋਸਾਂਝ, ਓਕੇ, ਤੁਸੀਂ ਵੱਡੇ ਫੈਨ ਲੱਗਦੇ ਹੋ। ਹੋਰ ਕੀ ਯਾਦ ਆਉਂਦਾ ਹੈ ਇਹਦੇ ਤੋਂ ਇਲਾਵਾ?
ਹੋਰ ਕੋਈ ਨਹੀਂ।
ਅੱਛਾ, ਦਿਲਜੀਤ ਦੋਸਾਂਝ ਦੇ ਫੈਨ ਹੋ। ਓਕੇ।
ਪੰਜਾਬੀ ਗਾਣੇ ਆਉਂਦੇ ਨੇ ਦਿਮਾਗ 'ਚ।
Okay, okay, thank you so much. ਅਸਲਾਮ ਅਲੈਕੁਮ। ਕੀ ਹਾਲ ਚਾਲ ਹੈ?
ਠੀਕ ਹੈ।
ਅੱਛਾ, ਤੇ ਤੁਸੀਂ ਦੱਸੋ ਕਿ ਇੱਥੇ ਸਿੱਖਾਂ ਸਰਦਾਰਾਂ ਦਾ ਜਦੋਂ ਤੁਸੀਂ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਉਂਦਾ ਹੈ?
यही कि वो अच्छे लोग हैं।
ਓਕੇ, ਔਰ ਕੀ ਜਾਣਦੇ ਹੋ ਤੁਸੀਂ ਸਿੱਖਾਂ ਦੇ ਬਾਰੇ?
हम कुछ भी नहीं इतना तो सिखों के बारे में, हम तो वीडियोस देखते हैं, मूवीज देखते हैं बस।
ਸੌਂਗ ਵੀ ਸੁਣਦੇ ਹੋਏ ਹੋਵੋਗੇ ਫਿਰ ਤੇ। ਕਿਹੜਾ ਫੇਵਰੇਟ ਸੌਂਗ ਹੈ ਤੁਹਾਡਾ ਪੰਜਾਬੀ ਦਾ?
हमारा तो यही है, याद नहीं आ रहा अभी।
ਦਿਲਜੀਤ ਦੋਸਾਂਝ ਦੇ?
हाँ जी, ਹੁਣ बहुत सॉन्ग है।
ਹੁਣ ਕਿਹੜਾ ਨਵਾਂ ਸੌਂਗ ਹੈ ਉਹਨਾਂ ਦਾ ਆਇਆ ਦਾ?
मोबाइल में है, अभी याद नहीं है।
ਯਾਦ ਨਹੀਂ? ਓਕੇ, ਚਲੋ ਠੀਕ ਹੈ, thank you so much. ਅਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਜੀ, ਠੀਕ ਠਾਕ।
ਤੇ ਸਿੱਖਾਂ ਸਰਦਾਰਾਂ ਦਾ ਲਫ਼ਜ਼ ਸੁਣ ਕੇ ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲੇ ਲਫ਼ਜ਼ ਕੀ ਆਉਂਦਾ ਕਿ?
ਮਹਾਰਾਜ ਜੀ।
ਹਾਂ ਹਾਂ, ਬਹੁਤ ਵਧੀਆ। ਔਰ ਕੀ ਆਉਂਦਾ, ਲਾਈਕ ਸਿੱਖਾਂ ਦੇ ਬਾਰੇ ਚ ਕੀ ਜਾਣਦੇ ਹੋ?
मैं तो इतना वैसे नहीं जानता, लेकिन ये बुक्स में पढ़ा हुआ था कि हिंदुस्तान पाकिस्तान अलहदा होने से पहले कि हिंदुओं की निस्बत जो सिख थे, उनका आपस में मुसलमानों के साथ अच्छा सलूक था। जो कि अभी भी देखने में यही नजर आ रहा है कि जो मुसलमान और जो सिख हैं, इनकी आपस में कम्बाइनेशन है, रहन सहन में, बोलचाल में, आपस में कोऑपरेशन भी करते हैं ये।
ਜਿਹੜਾ ਮਜ਼ਹਬ ਹੈ, ਉਹਦੀ ਵੀ ਸਿਮਿਲੈਰਿਟੀ ਹੈ ਆਪਸ ਵਿੱਚ। ਉਹ ਵੀ ਇੱਕ ਖੁਦਾ ਦੇ ਮੰਨਣ ਵਾਲੇ ਤੇ ਮੁਸਲਮਾਨ।
ये भी खुदा को मानने वाला है। ये मैंने क्वेश्चन सिख से किया भी था।
ਓਕੇ।
वो जहाँ पे उनका खाना, हाँ जी, उन्होंने से मैंने किया, लेकिन वो उसने मुझे ये जवाब दिया था कि हम उसी अल्लाह को मानने वाले हैं।
ਸਿੱਖ ਜਾਤੀ ਵੀ ਜੀ ਜੀ ਬਿਲਕੁਲ।
बाकी ये देखें, हम मुसलमान हैं, हम भी फिरके हैं, तो इसमें जब तक आपको पूरा मजहब का इल्म ना हो तो उस वक्त तक किसी के बारे में बात नहीं की जा सकती। हम मुसलमान हैं तो इसलिए बात नहीं है।
ਵਧੀਆ। ਵਧੀਆ, thank you so much. ਕੀ ਹਾਲ ਚਾਲ ਹੈ? ਅੱਛਾ, ਤੁਸੀਂ ਇੱਕ ਸਵਾਲ ਦਾ ਜਵਾਬ ਦਿਵੋ ਕਿ ਤੁਸੀਂ ਜਦੋਂ ਸੁਣਦੇ ਹੋ ਸਿੱਖ ਸਰਦਾਰ ਤੇ ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਲਫ਼ਜ਼ ਕਿਹੜਾ ਆਉਂਦਾ?
ਬਸ ਇਹੀ ਚੀਜ਼ ਆਂਦੀ, ਗੈਰ ਮੁਸਲਮ ਨੇ ਬਸ ਲੋਕ।
ਹੋਰ ਕੀ ਆਉਂਦਾ? ਲਾਈਕ ਸਿੱਖਾਂ ਦੇ ਬਾਰੇ ਚ ਕੀ ਜਾਣਦੇ ਹੋ?
ਸਿੱਖਾਂ ਦੇ ਬਾਰੇ ਇਹੀ ਜੀ, ਬੁੱਧ ਨਾਥ ਨੇ, ਉਹ ਪੂਜਾ ਕਰਦੇ ਨੇ, ਗੈਰ ਮੁਸਲਮ ਨੇ, ਬਸ ਇਹੀ ਮਾਲੂਮ ਹੈ।
ਮੁਸਲਮਾਨਾਂ ਦੇ ਨਾਲ ਕਾਫੀ ਉਹਨਾਂ ਦਾ ਭਾਈਚਾਰਾ।
ਹਾਂਜੀ, ਭਾਈਚਾਰਾ ਤਾਂ ਹੈ, ਬਸ ਇਹ ਇਤਫਾਕ।
ਪਿਆਰ ਤੇ ਹੈ ਨਾ।
ਬਸ ਇਤਫਾਕ।
Thank you so much. ਅੱਸਲਾਮ ਵਾਲੇਕੁਮ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਠੀਕ ਠਾਕ, ਅੱਲਾਹ ਦਾ ਸ਼ੁਕਰ ਹੈ।
ਬਹੁਤ ਵਧੀਆ। ਤੇ ਤੁਸੀਂ ਦੱਸੋ ਕਿ ਜਦੋਂ ਤੁਸੀਂ ਸਿੱਖ ਸਰਦਾਰ ਦਾ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਦਿਮਾਗ ਵਿੱਚ ਸਾਰਿਆਂ ਤੋਂ ਪਹਿਲੇ ਲਫ਼ਜ਼ ਕੀ ਆਉਂਦਾ ਹੈ ਸਿੱਖ ਸਰਦਾਰ ਦਾ ਨਾਮ ਸੁਣ ਕੇ?
ਗੈਰ ਮੁਸਲਿਮ।
ਗੈਰ ਮੁਸਲਿਮ।
ਵਾਲੇਕੁਮ।
ਕੀ ਹਾਲ ਚਾਲ ਹੈ?
ਅੱਲਾਹ ਦਾ ਫਜ਼ਲ।
ਅੱਛਾ, ਤੁਸੀਂ ਇੱਕ ਸਵਾਲ ਦਾ ਜਵਾਬ ਦਿਵੋ ਕਿ ਸਿੱਖਾਂ ਸਰਦਾਰਾਂ ਦਾ ਜਦੋਂ ਤੁਸੀਂ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਉਂਦਾ ਹੈ?
ਇਹ ਆਉਂਦਾ ਕਿ ਸਿੱਖ ਠੀਕ ਨੇ ਆਪਣੀ ਥਾਂ ਤੇ, ਉਹਨਾਂ ਦਾ ਮਜ਼ਹਬ ਆਪਣਾ ਠੀਕ ਹੈ, ਤਾਂ ਸੱਚਾ ਮੰਨਦੇ ਆ।
ਤੇ ਲਾਈਕ ਕੀ ਜਾਣਦੇ ਹੋ ਸਿੱਖਾਂ ਬਾਰੇ ਚ ਕੋਈ?
ਮੈਂ ਦੋ ਵਾਰ ਇੰਡੀਆ ਵੀ ਗਿਆ, 10-10 ਦਿਨ।
ਵਧੀਆ, ਕਦੋਂ ਗਏ ਹੋ ਤੁਸੀਂ?
ਇਹ ਤਕਰੀਬਨ 18 ਨੂੰ 18।
2018 ਵਿੱਚ। ਤੇ ਪੰਜਾਬ ਦੇ ਵਿੱਚ ਗਏ ਹੋ ਫਿਰ ਤੁਸੀਂ?
ਹਾਂ, ਪੰਜਾਬ ਵਿੱਚ।
ਤੇ ਪੰਜਾਬ ਕਿੰਜ ਦਾ ਤੁਹਾਨੂੰ ਕਹਿੰਦੇ?
ਬੜਾ ਚੰਗਾ ਲੱਗਦਾ ਸੀ।
ਲੋਕ ਕਹਿੰਦੇ ਨੇ?
ਆਪਣੀ ਜ਼ੁਬਾਨ ਬੋਲਦੇ ਨੇ, ਸਾਡੀ ਜ਼ੁਬਾਨ ਬੋਲੀ ਜਾਂਦੀ ਹੈ।
ਹੈ ਨਾ, ਵਧੀਆ ਲੱਗਦਾ।
ਪਿਆਰ ਨਾਲ ਮਿਲਦੇ।
ਬਹੁਤ ਵਧੀਆ, thank you so much. ਅਸਲਾਮ ਕੀ ਹਾਲ ਚਾਲ ਹੈ?
ਵਾਲੇਕੁਮ ਸਲਾਮ। ਆਪਾਂ ਠੀਕ, ਤੁਸੀਂ ਸੁਣਾਓ ਕਿਵੇਂ ਦੇ ਹੋ?
ਬਹੁਤ ਵਧੀਆ। ਅੱਛਾ, ਤੁਸੀਂ ਦੱਸੋ ਕਿ ਸਿੱਖ ਸਰਦਾਰ ਦਾ ਜਦੋਂ ਤੁਸੀਂ ਲਫ਼ਜ਼ ਸੁਣਦੇ ਹੋ ਤੇ ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਉਂਦਾ ਹੈ?
ਸਭਿਆਂ ਤੋਂ ਪਹਿਲੇ ਤਾਂ ਸਾਡੇ ਇੱਕੋ ਹੀ ਚੀਜ਼ ਆਉਂਦੀ ਹੈ ਕਿ ਇੰਡੀਅਨ ਮੂਵੀ ਸਨ ਆਫ ਸਰਦਾਰ ਹੁੰਦੀ ਹੈ।
ਪੰਜਾਬੀ ਮੂਵੀਜ਼ ਵੇਖਦੇ ਹੋ?
ਜੀ ਜੀ, ਬੜੇ ਸ਼ੌਕ ਨਾਲ।
ਫੇਵਰੇਟ ਸਿੰਗਰ ਕੌਣ ਹੈ ਤੁਹਾਡਾ?
ਸਾਡਾ ਫੇਵਰੇਟ ਸਿੰਗਰ ਆਤਿਫ ਅਸਲਮ।
ਨਾ ਨਾ, ਪੰਜਾਬੀ ਦਾ, ਪੰਜਾਬੀ।
ਪੰਜਾਬੀ ਦਾ ਸਮੁੰਦਰ ਸਿੰਘ।
ਓਕੇ, ਤਾਂ ਸਿੱਧੂ ਮੂਸੇਵਾਲਾ ਵੀ ਹੋਏਗਾ ਫਿਰ ਤਾਂ।
ਸਿੱਧੂ ਮੂਸੇਵਾਲਾ ਸੀ, ਮਗਰ ਹੁਣ ਫੌਤ ਹੋ ਗਿਆ, ਉਹਦਾ ਬੱਚਾ ਜਦੋਂ ਵੱਡਾ ਜੀ ਜੀ।
ਫੈਨ ਤੇ ਹੈ ਨਾ? ਤੇ ਦਿਲਜੀਤ ਦੋਸਾਂਝ, ਉਹ ਭੁੱਲ ਗਿਆ?
ਜੀ।
ਭੁੱਲ ਗਏ।
Okay, thank you so much, بہت ودھیا۔ السلام علیکم۔
وعلیکم السلام۔
کداں حال چال اے؟
اللہ دا شکر، تسی سناؤ، ٹھیک ٹھاک ہو؟ ودھیا۔
بہت ودھیا۔ اچھا، تسی اک سوال دا جواب دیو کہ سکھ ਸਰਦਾਰ ਦਾ ਲਫ਼ਜ਼ ਜਦੋਂ ਤੁਸੀਂ ਸੁਣਦੇ ਹੋ ਤੇ ਤੁਹਾਡੇ ਦਿਮਾਗ ਦੇ ਵਿੱਚ ਸਾਰਿਆਂ ਤੋਂ ਪਹਿਲਾ ਲਫ਼ਜ਼ ਕੀ ਆਉਂਦਾ ਹੈ, ਕੀ ਚੀਜ਼ ਆਉਂਦੀ ਹੈ?
ਸਿੱਧੂ ਮੂਸੇਵਾਲੇ ਦਾ ਸੌਂਗ।
ਓਕੇ।
ਔਰ ਉਸ ਤੋਂ ਬਾਅਦ ਪੰਜਾਬੀ ਡਰੈਸ, ਪੰਜਾਬੀ ਜ਼ਬਾਨ, ਉਸ ਤੋਂ ਬਾਅਦ ਪੰਜਾਬੀ ਡਰੈਸਿੰਗ, ਪੱਗ ਵਗੈਰਾ।
ਓਕੇ, ਬਹੁਤ ਵਧੀਆ। ਤੇ ਫੇਵਰੇਟ ਸਿੰਗਰ ਕਿਹੜਾ ਤੁਹਾਡਾ? ਸਿੱਧੂ ਮੂਸੇਵਾਲਾ?
ਮੂਸੇਵਾਲਾ।
ਤੇ ਦਿਲਜੀਤ ਦੋਸਾਂਝ?
ਸਾਰੇ।
ਸੁਣਦੇ ਰਹਿੰਦੇ ਸੌਂਗ? ਫੇਵਰੇਟ ਸੌਂਗ ਕਿਹੜਾ ਦਿਲਜੀਤ ਦਾ? ਕੋਈ ਵੀ ਇੱਕ।
ਮਾਈਂਡ ਵਿੱਚ ਨਹੀਂ ਹੈ।
ਹਾਨੀਆ ਆਮਿਰ ਦੇ ਨਾਲ ਉਹਦੀ ਮੂਵੀ ਜਿਹੜੀ ਹੈ, ਸੌਂਗ ਹੈ। ਨਹੀਂ ਯਾਦ ਆਉਂਦਾ ਪਿਆ। ਚਲੋ ਕੋਈ ਗੱਲ ਨਹੀਂ, thank you so much, ਬਹੁਤ ਵਧੀਆ। ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ, ਪਾਕਿਸਤਾਨੀਆਂ ਨੇ ਕੀ ਕਿਹਾ ਹੈ, ਜਦੋਂ ਸਿੱਖਾਂ ਸਰਦਾਰਾਂ ਦਾ ਲਫ਼ਜ਼ ਸੁਣਦੇ ਨੇ ਤੇ ਉਹਨਾਂ ਦੇ ਮਾਈਂਡ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਕੀ ਆਉਂਦਾ ਹੈ। ਤੁਸੀਂ ਕੀ ਕਹੋਗੇ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰੋ। ਸੋ ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।